ਕੀ ਕਰਾਉਂਦਾ ਸੌਦਾ ਤੇ ਸੰਜੂ ਲੈਂਦਾ ਬੱਕਰਾ।
ਕੰਮ
ਇਹ ਦੋਸਤੋ, ਤੁਸੀਂ ਪਹਿਲਾਂ ਬੱਕਰਾ ਦੇਖੋ ਤੇ ਜੱਗੀ ਹੁਣ ਕਰਾਉਂਦਾ ਸੌਦਾ ਫਰੀਦਕੋਟ ਬੱਕਰਾ ਮੰਡੀ ਦੇ।
ਬੱਕਰਾ ਠੀਕ ਲੈ ਯਾਰ, ਤੇਰਾ ਆ ਜਾ ਤਾਇਆ, ਦੇ ਤਾ ਬੱਕਰਾ ਯਾਰ।
ਇੱਧਰ ਨੂੰ ਰਹਿਓ। ਜੱਗੀ, ਕਿੰਨੇ ਦਾ?
ਕਰਤਾ ਬਈ 27.5 ਦਾ ਫੜ ਤਾਇਆ ਯਾਰ, ਤੇਰਾ ਕਦਰ ਨਹੀਂ ਬਾਈ ਕਰਦਾ ਯਾਰ, ਕੋਈ ਮੰਨਿਆ ਜਾ ਹੋ ਗਿਆ ਪਾਲਾ ਖੁਸ਼
27.5 ਦਾ ਬਈ ਯਾਰ ਹੁਣ ਤਾਂ ਕਸਰ।
ਲਿਖਾਈ ਨਾ
ਨਾ ਜਾ ਆਪਦੀ ਆਪਦੀ ਯਾਰ, ਕਿਉਂ ਲਿਖਾਈ ਹੈ? ਚੱਲ ਖੋਲ ਚਾਚਾ ਬੱਕਰਾ ਖੋਲ।
ਉਹ ਨਹੀਂ ਖੋਲ ਲੈਣਾ।
ਓਏ ਯਾਰ ਜਾਨ ਦੇ ਚਾਚਾ, ਓਏ ਗੱਲ ਗੱਲ ਸੁਣ ਬਾਈ, ਓਏ ਗੱਲ ਦਾ ਸੁਣ ਲੈ ਪਹਿਲਾਂ ਮੇਰੀ। ਭਾਵੇਂ ਮਾਰ ਲਾ ਐਡੀ ਦਾ ਚੀਜ਼ ਥਾਵੇਂ
ਤਾਂ ਹੀ ਤਾਂ ਜਾਂਦਾ ਘਰੇ।
ਹਾਂ, ਕਰ ਕਰ।
ਕੰਮ ਵਾਲੀ ਚੀਜ਼ ਆ।
ਭੈਣੇ 40 ਬੱਕਰੀਆਂ ਖੜੀਆਂ, ਸਾਡੇ ਸਾਨੂੰ ਮਾੜਾ ਇਹ।
ਇਹ ਵੀ ਤਾਂ ਕੋਈ 2000। ਓ ਯਾਰ ਬਾਈ, ਫਿਰ ਇਹਨੂੰ ਛੱਡੋਗੇ ਕੋਈ ਹੁਣ ਧੱਕਾ ਕਰ ਲੈ ਫਿਰ ਵੱਢ ਲੂਗਾ।
ਨਹੀਂ ਨਹੀਂ ਯਾਰ,
ਧੱਕੇ ਦੀ ਗੱਲ ਨਹੀਂ, ਗੱਲ ਤੂੰ ਐਂ ਸਿਰੇ ਦਾ ਮੁੱਲ ਆ। 24 ਦਾ ਬੱਕਰਾ ਇਹਨੂੰ ਲੈ ਕੇ ਦਿੱਤਾ, ਇਹ ਤੋਂ 10 15 ਕਿਲੋ ਭਾਰਾ
ਉਹ ਨਹੀਂ ਯਾਰ,
ਪਾਲਾ ਸੱਟ।
27.5।
ਹਾਂ
ਉਹ ਨਹੀਂ ਯਾਰ।
ਲੈ ਵੀ ਦੋਸਤੋ,
ਓਏ ਹੋ ਗਿਆ ਯਾਰ, ਓਏ ਹੋ ਗਿਆ ਯਾਰ, ਕਹਿਦਾ ਤੇ ਕਹਿਦਾ। ਓਏ ਗਾਂ ਲੈ ਲਾ ਦੁੱਧ ਵਾਲੀ, ਤੇਰਾ ਕੀ ਹੋ ਗਿਆ ਦਿਮਾਗ ਤੇਰਾ?
ਗਾਂ ਤਾਂ ਬਹੁਤ
ਓ 30,000 10 12 ਕਿਲੋ ਆਊਗੀ ਖੁੱਲੀ ਆ।
ਜੱਗੀ ਵੀ ਮਰੀਕੀ ਮਰੀਕੀ ਢੱਟੇ ਵਾਂਗੂ ਵੇਂਦਾ, ਕਹਿੰਦਾ ਗਾਂ ਲੈ ਲਾ।
ਜਾ ਪਾਲਾ ਖੁਸ਼ ਹੋ ਗਏ। ਗਾਂ ਆ ਕੇ ਜਵਾਕਾਂ ਦੁੱਧ ਪੀਂਦੇ ਬੋਂਗ ਤੋਂ ਕੀ ਇੱਥੇ
ਠੀਕ ਆ ਬਾਬਾ।
ਉਹ ਬੱਕਰੀਆਂ 40 ਆ ਘਰੇ।
ਜਾਨ ਪਰੇ
ਚਾਰ ਬੱਕਰੀਆਂ ਲਾ ਦੀ ਤਾਂ 30,000 ਰੁਪਈਆ।
ਪਾਲਾ ਖੁਸ਼ ਹੋ ਗਏ ਤਾ ਯਾਰ ਬਾਈ।
ਦੇ ਦੇ।
ਓ ਯਾਰ ਨਹੀਂ, ਮੈਂ 27 27.5 ਦਾ ਕਹਿ ਲਿਖਾਈ।
ਓਏ ਯਾਰ, ਕੋਈ ਬਾਤ ਘਾਟ ਨਹੀਂ ਵੇਖੀ ਦੀ ਹੁੰਦੀ ਬਾਬਾ।
ਠੀਕ ਆ ਗਰਲਾਲ, ਗਲਤ ਕਰਿਆ, ਸਹੀ ਦੱਸੀ ਤੂੰ ਬਾਬਾ ਤੂੰ ਗੱਲ ਕੀ, ਪਰ 300 ਦਾ ਨਹੀਂ ਮਾਣ ਯਾਰ ਸਾਡਾ ਯਾਰ,
28 ਦਾ
300 ਪਿੱਛੇ ਕਿਹੜੀ ਗੱਲ ਅੰਕਲ?
ਬੋਕ ਰੱਖੀ ਰੱਖੂ।
ਮੁੰਡੇ ਨੂੰ ਪੁੱਛਿਆ ਨੀ ਗਾ।
ਯਾਰ ਹੈ ਤਾਂ 300 ਦਾ।
ਚੱਲ ਤੂੰ ਐ ਕਰ, ਚੱਲ ਤੂੰ 28 ਲੈ ਲਈ, ਲਿਖਾਈ ਤੂੰ ਕਰਾ।
ਆ ਲੈ ਚੱਕ।
ਮੈਂ ਉਹਨੂੰ ਨਹੀਂ ਪੁੱਛਿਆ, ਉਹਨੂੰ ਨਹੀਂ ਪੁੱਛਿਆ।
ਹਾਂ ਵੀ ਜੱਗੀ, ਹੁਣ ਕਿਵੇਂ ਕਰਾਤਾ?
28 ਦਾ ਹੋ ਗਿਆ, ਲਿਖਾਈ ਇਹ ਕਰਾਊ। ਚੱਲ ਆ ਜਾ।
28 ਦਾ ਹੋ ਗਿਆ, ਲਿਖਾਈ ਬਾਬਾ ਕਰਾਊਗਾ।
ਨਹੀਂ ਨਹੀਂ, ਮੈਂ ਨਹੀਂ ਕਰਾਉਣੀ ਲਿਖਾਈ, ਸਾਨੂੰ ਵਾਰਾ ਨਹੀਂ ਖਾਂਦਾ।
ਯਾਰ
ਲਿਖਾਈ ਉਹਦੀ ਕਰਾ ਦੇ ਯਾਰ, ਗੱਲ ਹੋ ਗਿਆ, ਹੋ ਗਿਆ ਸੌਦਾ।
ਇੱਕ ਦਿਨ ਮੈਂ ਦੱਸਾਂ ਗੱਲ, 100 ਵਿੱਚ ਭੋਗ ਬੰਨੀ ਰੱਖੂ, ਸਾਡੀ ਨਹੀਂ ਮੰਨਣੀ।
ਨਹੀਂ, ਲਿਖਾਈ ਕਰਾ ਦੇ ਯਾਰ, ਹੋ ਗਿਆ, ਰਹਿਣ ਦੇ।
ਓ ਯਾਰ ਬਾਈ, ਉਹਨੂੰ ਮੈਂ 500 700 ਕਿੰਨਾ ਨਹੀਂ, 200 ਪਿੱਛੇ ਨਹੀਂ ਭੱਜਦੇ ਕੋਈ।
ਠੀਕ ਆ, ਹੁਣ ਤੂੰ ਵੀ
200 ਪਿੱਛੇ
ਕੋਈ ਨਹੀਂ ਭੱਜਦਾ ਯਾਰ, ਕਰਾ ਦੇ ਲਿਖਾਈ।
ਚੱਲ ਲਿਖਾਈ ਕਰਾ ਦੇ ਫਿਰ, ਲਿਖਾਈ ਕਰਾ।
ਹੋ ਗਿਆ, ਆ ਜਾ।
ਕਿੰਨੇ ਚ ਹੁਣ ਜੱਗੀ ਬਈ?
28,000
28,000 ਚ। ਲੈ ਵੀ ਆ ਜਾਓ ਸੰਜੂ ਨੂੰ।
ਸੰਜੂ ਨੂੰ, ਸੰਜੂ
ਹਾਂ, ਲੈ ਵੀ ਸੰਜੂ ਨੂੰ ਕਰਾਤਾ 28,000 ਚ।
ਆ ਜਾ ਗਰਲਾਲ, ਆਪਾਂ ਚੱਲੀ। 30 ਦਾ ਕਰ
30 ਕਿਲੋ ਜੋ ਕੋਈ ਲੈ।
28
ਲਿਖਾਈ ਉਹਨਾਂ ਦੀ ਆ।
ਤੇਰੀ ਨਹੀਂ, ਉਹਨਾਂ ਦੀ।
ਲੈ ਵੀ ਦੋਸਤੋ, ਮਾੜਾ ਜਿਹਾ ਸਾਈਡ ਤੇ ਹੋਵੋ।
ਨਹੀਂ ਵੇਚਣਾ ਬੋਗ ਆਪੀ ਵੇਚ।
ਹੁਣ ਚੱਲ ਇੱਥੇ।
ਹਾਂ, ਲੈ ਵੀ ਤੁਸੀਂ ਬੱਕਰਾ ਵੇਖੋ ਪਹਿਲਾਂ, ਚੈੱਕ ਕਰੋ, ਜੱਗੀ ਦੇ ਲੱਕ ਜਿੱਡਾ।
ਬਹੁਤ ਚੰਗਾ ਬੱਕਰਾ ਬਾਈ, ਮੈਂ ਤੈਨੂੰ ਨਸਲ ਦੱਸਾਂ ਇਹਦੀ।
ਬਹੁਤ ਟੌਪ ਦਾ ਬੱਕਰਾ।
ਉਹ ਨੱਕ ਕੁੰਡਾ ਚੰਗਾ ਕਰਨਾ, ਬੋਕ ਦਾ ਚੰਗੀ ਆ।
ਝਾਲਰ ਝੁੱਲ ਬਹੁਤ ਜ਼ਿਆਦਾ ਹਨਾ। ਐ ਜੱਗੀ ਝਾਲਰ ਵੇਖ, ਨੱਕ
ਹਾਂ, ਝਾਲਰ ਬਹੁਤ ਚੰਗੀ।
ਹਾਂ ਝਾਲਰ ਆ, ਝਾਲਰ ਵੇਖ।
ਨਕੌੜਾ, ਚਿੱਟੀਆਂ ਅੱਖਾਂ ਦਾ ਝਾਲਰ ਬਹੁਤ ਜ਼ਿਆਦਾ ਆ ਬੱਕਰੇ ਦੀ।
ਲੈ ਵੀ ਬੱਕਰਾ ਪੂਰਾ ਤਗੜਾ ਬੱਕਰਾ।
ਤੇ ਕੰਨ ਚੱਕੀ ਓਏ।
ਨਹੀਂ ਸੋ ਕਰਨਾ ਸਮਾਨ।
ਹਾਂ
ਬੱਕਰੇ ਦੇ ਕੋਲੇ ਕਰਨੇ ਕਾਲੇ ਯਾਰ, ਜਾ ਯਾਰ ਤੂੰ ਵੀ ਨਾ।
ਬਸ।
ਬੈਠ ਬੈਠ, ਉਹ ਬੈਠ, ਉਹ ਬੈਠ।
ਨਹੀਂ ਸਹੀ।
ਨਹੀਂ, ਸਨੀ ਦੇ।
ਉਹਦੇ ਮੇਰੇ ਤੋਂ ਨਾਲ ਦੀ ਨਾਲ ਕਢਾਏ ਸੀ ਨਾ, ਕਢਾਏ ਸੀ ਨਾ।
अबे हर अब मंगाए थे।
ਨਾ ਹੁਣੇ
ਉਦਣ ਵਾਲਾ ਟਾਈਮ ਚੇਤਾ ਕਰ। ਹਾਂ, ਉਦਣ ਵਾਲਾ ਟਾਈਮ ਚੇਤੇ ਕਰ ਇਹਨੂੰ ਕਹਿ।
कोई बात
ਅੱਧੇ ਘੰਟੇ ਨੂੰ ਮੇਰੇ ਤੋਂ ना, हम तो अभी हम तो अभी लेके जेब में
ਅਗਲੇ ਹਫਤੇ ਦੇਣੇ ਅਬੇ ਹਾਂ, ਅਬੇ ਹਾਂ, अब भाई दे रहे तुम डालो जेब में डालो, ਅਗਲੇ ਹਫਤੇ ਦੇ ਦੀ। ਨਾ ਨਾ।
ਕਿੰਨੇ? 27 ਹੈ, 23 ਹੈ ਤੇ ਪੰਜ ਹੋਰ ਦੇਣਾ ਪਾ।
5000 ਹੋਰ।
ਹਾਂ, 28,000 ਚ।
ਕਿੱਥੇ ਬਾਈ?
ਆ ਬਾਬਾ ਓਏ।
ਰੱਖ ਕੋਲੇ ਰੱਖੋ ਨਜ਼ਰ।
ਨਹੀਂ ਨਹੀਂ, ਅੱਗੇ
ਉਹ ਨਹੀਂ ਨਹੀਂ, ਤੂੰ
ਓਏ ਗਿਣ ਲਾ ਯਾਰ, ਜਾ।
ਨਹੀਂ ਨਹੀਂ, ਬਸ ਉਹ ਬਾਬਾ ਆ ਗਿਆ, ਬਸ ਹੋਵੇ।
ਕਿਹੜੀ ਗੱਲ ਆ?
ਹਾਂ, ਪੈਸਿਆਂ ਦੀ ਨਹੀਂ ਗੱਲ ਕੋਈ।
ਨਹੀਂ, ਹੁਣ ਕਿੰਨੇ ਦਿੰਦੇ ਆ?
ਕਿੰਨੇ ਕਿੰਨੇ ਪੈਸੇ ਬਾਈ ਗਲਾਸ?
ਬਾਈ ਗਰਲਾਲ ਮਾੜਾ ਜਿਹਾ।
ਲੈ ਦੋਸਤੋ, ਪੈਸੇ
ਹਾਂ, ਜਿਹੜੇ ਬੱਕਰੇ ਵਾਲੇ ਬਾਈ ਪੈਸੇ ਬਾਈ ਨੂੰ ਦੇਈ ਜਾਂਦੇ ਆ।
28000 ਦਾ ਸੌਦਾ ਇਹਦਾ ਲਿਖਾਈ ਜਿਹੜੀ।
ਹੂੰ। ਹਾਂ, ਨਹੀਂ ਉਦਣ ਕਿਹਾ ਸੀ ਗਰਲਾਲ ਨੇ।
ਹੈਲੋ, ਇਹ ਕਪਤਾਨ ਹੀ ਆ ਸਾਰੇ, ਮੰਨਦਾ ਨਹੀਂ ਯਾਰ।
ਕਪਤਾਨ ਨਹੀਂ ਮੰਨਦਾ ਬਈ ਜੱਗੀ। ਕਪਤਾਨ ਐ ਨਹੀਂ ਮੰਨਦਾ, ਡਾਂਗਾ ਨਾ।
अब कोई रेट नहीं, रेट नहीं
ਆ ਦੁਬਾਰਾ ਇਹ ਗਿਣਾ।
नहीं खोलो, रेट नहीं खोलना पड़ता।
7,
ਆ ਵੀਡੀਓ ਬਣਾਈ।
ਫਰੀਦਕੋਟ ਆ ਯਾਰ।
30,000 ਹੋ ਗਏ। 5000 ਰੁਪਏ ਤੈਨੂੰ ਪੰਜਾਂ
ਬਾਈ ਦੂਜਾ ਪਿੰਡ ਕਿਹੜਾ ਸੀ ਆਪਣਾ? ਸਾਧਾਂ ਵਾਲਾ। ਲੈ ਵੀ ਸਾਧਾਂ ਵਾਲੇ ਤੋਂ ਆਏ ਸੀਗੇ ਬਾਈ ਤੇ ਸੰਜੂ ਨੇ ਲਿਆ ਆਹ ਬੱਕਰਾ। ਤੁਸੀਂ ਬੱਕਰਾ ਜ਼ਰੂਰ ਇੱਕ ਵਾਰੀ ਹੋਰ ਦੇਖ ਲਓ।
ਨਹੀਂ ਬਾਈ, ਨਹੀਂ ਬਾਈ, ਨਹੀਂ।